ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 4 ਤਰੀਕ ਤੋਂ ਲੈ ਕੇ 10 ਫਰਵਰੀ ਪੰਜਾਬ ਦੇ ਮੌਸਮ ਦੇ ਕੀ ਹਾਲਾਤ ਨੇ। ਲਗਾਤਾਰ ਮੌਸਮ ਵਿਭਾਗ ਵੱਲੋਂ ਮੀਂਹ ਦੇ ਅਲਰਟ ਜਾਰੀ ਹੋ ਰਹੇ ਸਨ, ਜਿਸ ਦੇ ਮੱਦੇਨਜ਼ਰ ਅੱਜ 4 ਤਰੀਕ ਤੋਂ ਪੰਜਾਬ ਦੇ ਵਿੱਚ ਹਲਕੇ ਦਰਮਿਆਨੇ ਸਿਸਟਮ ਲੱਗਣ ਜਾ ਰਹੇ ਨੇ। ਪਹਾੜੀ ਖੇਤਰਾਂ ਵਿੱਚ ਸਿਸਟਮ ਪਹੁੰਚ ਚੁੱਕੇ ਆ ਜੀ, ਮੈਦਾਨੀ ਇਲਾਕਿਆਂ ਵਿੱਚ ਸਿਸਟਮ ਨੇ ਤੇ ਤੁਸੀਂ ਉੱਤਰ ਭਾਰਤ ਦੇ ਬਹੁਤੇ ਹਿੱਸੇ ਵਿੱਚ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜਿਸ ਦੇ ਨਾਲ ਪੰਜਾਬ ਦੇ ਵਿੱਚ ਸਵੇਰ ਤੋਂ ਹੀ ਧੁੰਦ ਅਤੇ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇਵੇਗਾ। ਗੱਲ ਕੀਤੀ ਜਾਵੇ ਮੀਂਹ ਦੀ ਤਾਂ ਮੀਂਹ ਪੰਜਾਬ ਦੇ ਵਿੱਚ ਲਗਭਗ ਦੁਪਹਿਰ ਤੋਂ ਬਾਅਦ ਦੇਖਣ ਨੂੰ ਮਿਲੇਗਾ, ਖਾਸ ਤੌਰ ਤੇ ਮਾਝੇ ਅਤੇ ਦੁਆਬੇ ਦੀ ਬੈਲਟ ਦੇ ਵਿੱਚ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਇਸ ਸਮੇਂ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਸ਼ੁਰੂਆਤੀ ਘੰਟਿਆਂ ਦੀ ਗੱਲ ਕੀਤੀ ਜਾਵੇ ਤਾਂ ਦਿਨ ਦੇ ਸਮੇਂ ਮੌਸਮ ਫਿਲਹਾਲ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਪਰ 11-12 ਵਜੇ ਤੋਂ ਬਾਅਦ ਸਿਸਟਮ ਵਿਗੜਦਾ ਹੋਇਆ ਦਿਖਾਈ ਦੇਵੇਗਾ। ਲਗਭਗ ਦੁਪਹਿਰ ਦੇ ਸਮੇਂ ਪੰਜਾਬ ਦੇ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ ਸਿਸਟਮ ਐਂਟਰ ਕਰਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਬਲਾਚੌਰ, ਨੰਗਲ, ਅਨੰਦਪੁਰ ਸਾਹਿਬ, ਕੁਰਾਲੀ, ਮੋਹਾਲੀ, ਮੋਰਿੰਡਾ, ਚੰਡੀਗੜ੍ਹ, ਫਤਿਹਗੜ੍ਹ, ਪਟਿਆਲਾ, ਲੁਧਿਆਣੇ ਦੇ ਕੁਝ ਕੁ ਇਲਾਕੇ ਵਿੱਚ ਮੀਂਹ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਜਿਸ ਦੇ ਨਾਲ ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਮਾਝੇ ਦਾ ਇਲਾਕਾ ਅਤੇ ਦੁਆਬਾ ਬੈਲਟ ਜਿਹੜੀ ਵੀ ਹੈ, ਇਹ ਸਾਰੇ ਇਹਦੇ ਵਿੱਚ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਸੈਂਟਰਲ ਪੰਜਾਬ ਦੇ ਵੀ ਕੁਝ ਕੁ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ, ਪਰ ਕੋਈ ਬਹੁਤ ਵੱਡੀ ਹਲਚਲ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਮਾਲਵਾ ਬੈਲਟ ਦੀ ਗੱਲ ਕੀਤੀ ਜਾਵੇ ਤਾਂ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਕਿਸੇ ਕਿਸੇ ਇਲਾਕੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਅਗਰ ਗੱਲ ਕੀਤੀ ਜਾਵੇ ਤਾਂ ਦੁਪਹਿਰ ਤੋਂ ਬਾਅਦ ਸਿਸਟਮ ਜਿਹੜਾ ਖਾਸ ਤੌਰ ਤੇ ਦੁਆਬੇ ਇਲਾਕੇ ਵਿੱਚ ਐਕਟੀਵੇਟ ਹੋਵੇਗਾ। ਤੁਸੀਂ ਦੇਖ ਸਕਦੇ ਹੋ ਕਿ ਬਾਅਦ ਦੁਪਹਿਰ ਜਿਹੜਾ ਸਿਸਟਮ ਹੈ, ਖਾਸ ਤੌਰ ਤੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਚੰਡੀਗੜ੍ਹ, ਕੁਰਾਲੀ, ਮੋਹਾਲੀ, ਮੋਰਿੰਡਾ, ਫਤਿਹਗੜ੍ਹ ਸਾਹਿਬ, ਜਲੰਧਰ, ਲੁਧਿਆਣੇ ਦਾ ਕੁਝ ਕੁ ਇਲਾਕਾ, ਇਹਦੇ ਵਿੱਚ ਖਾਸ ਤੌਰ ਤੇ ਇਹ ਬੈਲਟ ਜਿਹੜੀ ਹੈ ਇਹਦੇ ਵਿੱਚ ਚਪੇਟ ਵਿੱਚ ਆਉਂਦੀ ਦਿਖਾਈ ਦੇ ਰਹੀ ਹੈ। ਰਾਤ ਤੱਕ ਇਹਨਾਂ ਇਲਾਕਿਆਂ ਵਿੱਚ ਲਗਾਤਾਰ ਕਿਣਮਣ ਕਣੀ ਤੇ ਬੂੰਦਾਬਾਂਦੀ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ 5 ਤਰੀਕ ਤੱਕ ਇਸੇ ਤਰੀਕੇ ਨਾਲ ਬਣੇ ਰਹਿਣਗੇ। 5 ਤਰੀਕ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਹਲਕਾ ਦਰਮਿਆਨਾ ਮੌਸਮ ਇਹਨਾਂ ਇਲਾਕਿਆਂ ਵਿੱਚ ਵਿਗੜਿਆ ਰਹੇਗਾ, ਬਾਕੀ ਪੰਜਾਬ ਦੇ ਵਿੱਚ ਮੌਸਮ ਠੀਕ ਹੈ। ਤੇ ਫਿਰ 5 ਤਰੀਕ ਤੋਂ ਬਾਅਦ ਥੋੜ੍ਹੀ ਬਹੁਤੀ ਧੁੱਪ ਲੱਗੇਗੀ ਅਤੇ 6 ਤਰੀਕ ਤੋਂ ਲਗਾਤਾਰ ਧੁੰਦ ਅਤੇ ਬੱਦਲਵਾਈ ਦਾ ਮਾਹੌਲ 10 ਤਰੀਕ ਤੱਕ ਲਗਾਤਾਰ ਚੱਲਦਾ ਰਹੇਗਾ, ਜਿਸ ਦੇ ਨਾਲ ਦਿਨ ਦੇ ਤਾਪਮਾਨ ਜਿਹੜੇ ਨੇ ਉਹ ਘੱਟ ਕੇ 18 ਡਿਗਰੀ ਤੱਕ ਆ ਜਾਣਗੇ, ਕਿਉਂਕਿ ਇਸ ਸਮੇਂ ਤਾਪਮਾਨ 20-22 ਡਿਗਰੀ ਨੂੰ ਪਹੁੰਚ ਚੁੱਕੇ ਸਨ। ਤਾਂ ਦੁਬਾਰਾ ਤੋਂ ਜੋ ਇੱਕ ਭਰ ਸਿਆਲ ਵਾਲੇ ਹਾਲਾਤ ਹੁੰਦੇ ਨੇ ਉਹ ਸਾਨੂੰ 10 ਤਰੀਕ ਤੱਕ ਦੇਖਣ ਨੂੰ ਮਿਲਣਗੇ। ਇੱਕ ਤੋਂ ਬਾਅਦ ਇੱਕ ਬੱਦਲੀ ਸਿਸਟਮ ਪੰਜਾਬ ਵਿੱਚ ਆਉਣਗੇ, ਪਰ ਮੀਂਹ ਦੀ ਸੰਭਾਵਨਾ ਕੋਈ ਵੱਡੀ ਬਣਦੀ ਦਿਖਾਈ ਨਹੀਂ ਦੇ ਰਹੀ।
ਸਵੇਰ ਤੋਂ ਦੁਪਹਿਰ ਦੇ ਸਮੇਂ ਤੱਕ ਕੜਾਕੇ ਦੀ ਧੁੰਦ ਪਵੇਗੀ, ਜਿਸ ਦੇ ਨਾਲ ਕਾਫੀ ਜ਼ਿਆਦਾ ਠੰਡ ਦੇ ਹਾਲਾਤ ਬਣਦੇ ਹੋਏ ਦਿਖਾਈ ਦੇਣਗੇ। ਦੁਪਹਿਰ ਦੇ ਸਮੇਂ ਧੁੱਪ ਨਿਕਲੇਗੀ, ਪਰ ਜਿਹੜੇ ਤਾਪਮਾਨ ਨੇ ਉਹ 18 ਡਿਗਰੀ ਤੱਕ ਬਣੇ ਰਹਿਣ ਦੀ ਉਮੀਦ ਹੈ। ਕੋਈ ਵੱਡੀ ਹਲਚਲ ਨਹੀਂ ਹੈ। ਠੰਡ ਦੇ ਹਾਲਾਤ ਹੁਣ ਦੁਬਾਰਾ ਤੋਂ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦੇ ਵਿੱਚ ਦੁਬਾਰਾ ਆਪਣੇ ਠੰਡ ਜਿਹੜੀ ਆ ਉਹ ਪੈਰ ਜਮਾਉਂਦੀ ਹੋਈ ਦਿਖਾਈ ਦੇਵੇਗੀ। ਹਵਾ ਦੀ ਗੱਲ ਕੀਤੀ ਜਾਵੇ ਤਾਂ ਹਵਾ ਪੱਛਮ ਦਿਸ਼ਾ ਤੋਂ ਪੂਰਬ ਦਿਸ਼ਾ ਤੋਂ ਵੱਖ-ਵੱਖ ਦਿਨਾਂ ਵਿੱਚ ਚੱਲੇਗੀ। ਖਾਸ ਤੌਰ 'ਤੇ ਪੱਛਮੀ ਹਵਾ ਦਾ ਜ਼ੋਰ ਜ਼ਿਆਦਾ ਦੇਖਣ ਨੂੰ ਮਿਲੇਗਾ, ਜਿਸ ਦੇ ਨਾਲ ਪੱਛਮ ਤੋਂ ਪੰਜਾਬ ਦੇ ਵਿੱਚ ਹਵਾ ਆਵੇਗੀ, ਜਿਸ ਦੇ ਨਾਲ ਹਾਲਾਤ ਜਿਹੜੇ ਨੇ ਉਹ ਠੰਡ ਵਾਲੇ ਜ਼ਿਆਦਾ ਬਣਦੇ ਹੋਏ ਦਿਖਾਈ ਦੇਣਗੇ। ਅਗਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਤਾਂ ਮੀਂਹ ਦੇ ਹਾਲਾਤ ਜਿਹੜੇ ਨੇ 4 ਤਰੀਕ ਤੋਂ ਲੈ ਕੇ 5 ਤਰੀਕ ਸਵੇਰ ਦੇ ਹੀ ਹਨ। ਉਸ ਤੋਂ ਬਾਅਦ 11 ਤਰੀਕ ਅਤੇ 12 ਤਰੀਕ ਦੇ ਵਿਚਕਾਰ ਇੱਕ ਪਹਾੜੀ ਖੇਤਰ ਵਿੱਚ ਸਿਸਟਮ ਪਹੁੰਚ ਰਿਹਾ, ਜਿਸ ਦਾ ਅਸਰ ਮੀਂਹ ਦੇ ਪੱਖ ਤੋਂ ਪੰਜਾਬ ਵਿੱਚ ਹੁੰਦਾ ਦਿਖਾਈ ਦੇਵੇਗਾ। ਪਰ ਉਹ ਸਿਸਟਮ ਹਜੇ ਕਾਫੀ ਜ਼ਿਆਦਾ ਦਿਨ ਪਏ ਨੇ, ਹਫ਼ਤੇ 10 ਦਿਨ ਪਏ ਨੇ। ਅਜਿਹੇ ਦੇ ਵਿਚਕਾਰ ਕੋਈ ਲੰਬਾ ਸਿਸਟਮ ਅਗਰ ਕੋਈ ਬਣਦਾ ਦਿਖਾਈ ਦਿੰਦਾ ਹੈ ਤਾਂ ਉਹਦੇ ਬਾਰੇ ਨੇੜੇ ਤੇੜੇ ਜਾ ਕੇ ਤੁਹਾਨੂੰ ਐਗਜ਼ੈਕਟ ਜਾਣਕਾਰੀ ਦੇਵਾਂਗੇ, ਲਗਭਗ 8-9 ਤਰੀਕ ਦੇ ਨੇੜੇ ਤੇੜੇ, ਕਿ ਇਹ 11-12 ਤਰੀਕ ਵਾਲਾ ਜੋ ਸਿਸਟਮ ਹੈ ਇਹ ਕਿਸ ਤਰੀਕੇ ਦਾ ਪੰਜਾਬ ਦੇ ਉੱਪਰ ਪ੍ਰਭਾਵ ਪਾਵੇਗਾ। ਬਾਕੀ ਜੋ ਵੀ ਨਵੀਆਂ ਅਪਡੇਟ ਹੋਣਗੀਆਂ, ਚੈਨਲ ਦੇ ਉੱਪਰ ਵੀਡੀਓ ਲਗਾਤਾਰ ਆਉਂਦੀ ਰਹੇਗੀ। ਇਹ ਸੀ ਜੀ ਅਪਡੇਟ 4-5 ਤੋਂ ਲੈ ਕੇ 10 ਤਰੀਕ ਫਰਵਰੀ ਮਹੀਨੇ ਦੇ ਮੌਸਮ ਦੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ Weather Updates Today ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।